ਜੇਕਰ ਤੁਹਾਨੂੰ ਵੀ ਵਹਿਮ ਹੈ ਕਿ ਸਾਨੂੰ ਸਾਡੀ ਦੁਕਾਨ ਦੇ ਵਿੱਚ ਕੋਈ ਮਾਈ ਦਾ ਲਾਲ ਹੱਥ ਨਹੀਂ ਲਾ ਸਕਦਾ, ਫਿਰ ਤੁਸੀਂ ਆਹ ਤਸਵੀਰਾਂ ਜ਼ਰੂਰ ਦੇਖ ਲਿਓ, ਕਿਉਂਕਿ ਤੁਹਾਡਾ ਵਹਿਮ ਇਸ ਤਰੀਕੇ ਨਾਲ ਨਿਕਲੂ ਕਿ ਆਪਣੀਆਂ ਦੁਕਾਨਾਂ ਤੇ ਜਿੰਦਰੇ ਲਾ ਕੇ ਬੈਠਣ ਲਈ ਮਜਬੂਰ ਹੋ ਜਾਓਗੇ, ਕਿਉਂਕਿ ਹੁਣ ਮਾਹੌਲ ਹੀ ਅਜਿਹਾ ਬਣ ਗਿਆ ਕਿ ਆਪਣੇ ਆਪ ਨੂੰ ਤੁਸੀਂ ਕਿਤੇ ਵੀ ਸੁਰੱਖਿਅਤ ਨਹੀਂ ਰੱਖ ਸਕਦੇ। ਆਹ ਦੇਖ ਲਓ ਕੈਮਰੇ ਦੀਆਂ ਲਾਈਵ ਤਸਵੀਰਾਂ। ਫਿਰੋਜ਼ਪੁਰ ਦੇ ਵਿੱਚ ਲੁੱਟਾਂ ਖੋਹਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਬਾਂਸੀ ਗੇਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਦੁਕਾਨ ਤੇ ਬੈਠੇ ਪਤੀ ਪਤਨੀ ਨੂੰ ਪਿਸਤੌਲ ਦਿਖਾ ਕੇ ਤੀਹ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਔਰਤ ਖੁਸ਼ਬੂ ਨੇ ਕਿਹਾ ਕਿ ਸਿਗਰਟ ਲੈਣ ਦੇ ਬਹਾਨੇ ਲੁਟੇਰੇ ਦਾਖਲ ਹੁੰਦੇ ਨੇ ਤੇ ਪਿਸਤੌਲ ਦੀ ਨੋਕ ਤੇ ਸਾਰੇ ਪੈਸੇ ਲੁੱਟ ਕੇ ਫਰਾਰ ਹੋ ਗਏ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ?
ਖੁਸ਼ਬੂ।
ਇਹ ਕੀ ਗੱਲਬਾਤ ਹੋਈ ਸੀ, ਕੀ ਘਟਨਾ ਵਾਪਰੀ ਹੈ?
ਪਹਿਲਾਂ ਵੀਰੇ ਤਿੰਨ ਮੁੰਡੇ ਆਏ ਨੇ ਉਹ ਤੇ ਮੂੰਹ ਬੰਨੇ ਹੋਏ ਸੀ, ਦੋ ਦੇ ਖੁੱਲੇ ਸੀ, ਇੱਕ ਦਾ ਬੰਨਿਆ ਹੋਇਆ ਸੀ ਮੂੰਹ।
ਹੂੰ।
ਤੇ ਉਹਨਾਂ ਨੇ ਸਿਗਰਟ ਮੰਗੀ, ਅਸੀਂ ਕਿਹਾ ਨਹੀਂ ਹੈਗੀ।
ਹੂੰ।
ਤੇ ਬਸ ਉਹ ਥੋੜ੍ਹੀ ਜਿਹੀ ਅੰਦਰ ਆ ਕੇ ਉਹਨਾਂ ਨੇ ਵੇਖਿਆ ਵੀ ਇਹ ਮਾੜਾ ਮੋਟਾ ਜਿਵੇਂ ਦੋ ਕੁ ਇੱਕ ਸੈਕਿੰਡ ਖਲੋ ਕੇ ਵੇਖਿਆ ਵੀ ਕੋਈ ਹੈਗਾ ਅੰਦਰ ਜਾਂ ਨਹੀਂ ਹੈਗਾ। ਤੇ ਮੈਂ ਉੱਧਰ ਮੇਰੇ ਪਿੱਠ ਸੀਗੀ, ਮੈਂ ਉੱਧਰ ਨੂੰ ਝਾੜੂ ਲਗਾਉਂਦੀ ਵੀ ਸੀ ਅੰਦਰ ਵੱਲ ਨੂੰ। ਤੇ ਬਸ ਉਹਨਾਂ ਨੇ ਆ ਕੇ ਇਹਨਾਂ ਵੱਲ ਆਪਣੀ ਗੰਨ ਦਿਖਾਈ ਏ ਤੇ ਉਹਨਾਂ ਨੇ ਗੱਲੇ 'ਚ ਸਾਰੇ ਪੈਸੇ ਕੱਢ ਲਏ।
ਹੂੰ। ਹੂੰ।
ਫਿਰ ਦੂਜਾ ਮੁੰਡਾ ਗਿਆ, ਫਟਾਫਟ ਕਾਪਾ ਲੈ ਆਇਆ।
ਹੂੰ।
ਉਹਨਾਂ ਨੇ ਇਹਨਾਂ ਦੀ ਸਾਰੀ ਪੋਕਿਟ ਫਰੋਲੀ ਏ, ਜਿੰਨੇ ਪੈਸੇ ਸੀ ਸਾਰੇ ਪੈਸੇ ਲੈ ਗਏ।
ਹੂੰ।
ਪੱਚੀ ਤੋਂ ਤੀਹ ਹਜ਼ਾਰ ਰੁਪਈਆ ਵੀ ਸੀਗਾ, ਲੈ ਗਏ ਜਿਹੜੇ।
ਹੂੰ।
ਪੱਚੀ ਤੀਹ ਹਜ਼ਾਰ ਰੁਪਈਆ ਲੈ ਗਏ ਗੱਲੇ 'ਚ ਕੱਢ ਕੇ, ਤੇ ਨਾਲ ਮੇਰੀ ਵੀ ਪੋਕਿਟ ਫਰੋਲੀ ਹੈ। ਮੇਰੇ ਕੋਲ ਵੀ ਜੋ ਸੀ ਚਾਰ ਪੰਜ ਸੌ ਰੁਪਈਆ ਮੇਰੀ ਪੋਕਿਟ 'ਚ ਸੀਗਾ, ਉਹ ਵੀ ਲੈ ਗਏ ਉਹ।
ਹੂੰ।
ਤੇ ਮੇਰੇ 'ਤੇ ਵੀ ਸਿਰ 'ਤੇ ਗੰਨ ਰੱਖੀ ਹੈ ਤੇ ਮੇਰੇ ਹਸਬੈਂਡ 'ਤੇ ਵੀ ਰੱਖੀ ਹੈ।
ਹੂੰ। ਕਿੰਨੇ ਕੁ ਦਾ ਟਾਈਮ ਸੀਗਾ ਇਹ?
ਟਾਈਮ ਪੌਣੇ ਕੁ ਗਿਆਰਾਂ ਵਜੇ ਦਾ ਸੀ।
ਹੂੰ। ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ। ਇੱਦਾਂ ਦਾ ਕੋਈ ਵੀ, ਜੇ ਅਸੀਂ ਰੋਜੀ ਰੋਟੀ ਕਮਾਉਣ ਬੈਠੇ ਹਾਂ, ਜੇ ਬੰਦਾ ਰੋਜੀ ਰੋਟੀ ਕਮਾ ਨਹੀਂ ਪਾਏਗਾ ਤਾਂ ਕਿੱਦਾਂ ਦੁਕਾਨ ਚਲਾਏਗਾ ਆਪਦੀ, ਕਿੱਦਾਂ ਕੋਈ ਕੰਮ ਕਰੂਗਾ?
ਬਿਲਕੁਲ। ਬਿਲਕੁਲ।
ਜੇ ਇਹੀ ਡਰ ਦਿਲ 'ਚ ਬਹਿ ਗਿਆ ਕਿ ਹਾਂ ਕੋਈ ਵੀ ਕਦੋਂ ਵੀ ਆ ਸਕਦਾ ਹੈ, ਤੇ ਕੰਮ ਕਿੱਦਾਂ ਕਰੂਗਾ, ਕਿਵੇਂ ਖਾਊਗਾ ਰੋਟੀ?
ਹੂੰ। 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 ਕੋਈ ਪਤਾ ਹੂੰ, ਕੋਈ ਪਤਾ ਲੱਗਾ ਕੌਣ ਸੀਗੇ ਬੰਦੇ?
ਬੰਦੇ ਨਹੀਂ ਪਤਾ ਲੱਗਾ ਕੌਣ ਹੈ।
ਅੱਛਾ।
ਵੇਖਣ 'ਚ ਨਸ਼ੇੜੀ ਨਹੀਂ ਲੱਗਦੇ ਪਏ ਸੀਗੇ ਪਰ।
ਓਕੇ।
ਉੱਥੇ ਹੀ ਐਮਸੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਦਿਨ ਬ ਦਿਨ ਮਾਹੌਲ ਖਰਾਬ ਹੁੰਦਾ ਜਾ ਰਿਹਾ ਹੈ।
ਮੇਰਾ ਮੋਂਟੀ ਐਮਸੀ ਨਾਮ ਹੈ ਜੀ।
ਐਮਸੀ ਸਾਹਿਬ, ਕੀ ਘਟਨਾ ਜਿਹੜੀ ਹੋਈ ਵਾਪਰੀ ਹੈ?
ਘਟਨਾ ਰਾਤੀ, ਅੱਜ ਕੱਲ੍ਹ ਦੁਕਾਨਾਂ ਦਾ ਰਾਤ ਜਿਵੇਂ ਮੰਨ ਲਓ ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਮੰਨ ਲਓ ਰਿਵਾਲਵਰ ਦਿਖਾ ਕੇ ਇਹਨਾਂ ਦੇ ਰੱਖ ਕੇ, ਇਹਨਾਂ ਨੂੰ ਧਮਕਾ ਕੇ ਇਹਨਾਂ ਦਾ ਸਾਰਾ ਜਿਵੇਂ ਗੱਲੇ 'ਚੋਂ ਵੀ ਪੈਸੇ ਸਾਰਾ, ਜਿਵੇਂ ਇਹਨਾਂ ਦੀਆਂ ਜੇਬਾਂ 'ਚੋਂ ਵੀ ਪੈਸੇ ਸਾਰੇ ਕੱਢ ਕੇ ਲੈ ਗਏ।
ਹੂੰ ਹੂੰ ਹੂੰ
ਗਰੀਬ ਬੰਦਾ ਤਾਂ ਰੋਟੀ ਕੱਲ੍ਹ ਨੂੰ ਖਾ ਹੀ ਨਹੀਂ ਸਕਦਾ।
ਹੂੰ
ਮੰਨ ਲਓ ਜੇ ਮੰਨ ਲਓ ਕੋਈ ਰੇਹੜੀ ਵਾਲਾ ਜਾਂਦਾ, ਪ੍ਰਸ਼ਾਸਨ ਦਾ ਵੀ ਵੀ ਮੰਨ ਲਓ ਦਿਨੋਂ ਦਿਨ ਮਾਹੌਲ ਖਰਾਬ ਹੋ ਰਿਹਾ।
ਹੂੰ
ਕੋਈ ਕਿਸੇ ਤਰ੍ਹਾਂ ਦਾ ਜੇ ਆਪਾਂ ਦੇਖੀਏ ਵੀ ਆਪਾਂ ਵੀ ਕੋਈ ਰਾਤ ਨੂੰ ਰੇਹੜੀ ਲੈ ਕੇ ਜਾਂਦਾ, ਕੋਈ ਗਰੀਬ ਬੰਦਾ ਜਾਂ ਰੇਹੜੀ ਵਿਚਾਰਾ ਸਾਰੀ ਦਿਹਾੜੀ ਮਿਹਨਤ ਕਰਕੇ ਜਿਹੜਾ ਕਰਦਾ, ਉਹ ਉਹਦੇ ਰਾਤ ਨੂੰ ਪੈਸੇ ਖੋਹੇ ਜਾਂਦੇ, ਨਸ਼ੇੜੀ ਖੋਹੀ ਜਾਂਦੇ ਨੇ।
ਹੂੰ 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 ਹੂੰ
ਦਿਨੋਂ ਦਿਨ ਨਸ਼ਾ ਵਧੀ ਜਾਂਦਾ, ਬੁਰੇ ਹਾਲ ਫਿਰੋਜ਼ਪੁਰ ਦੇ ਵਿੱਚ ਬਹੁਤ ਬੁਰਾ ਹਾਲ।
ਤੇ ਇਹਨਾਂ ਕਿੰਨੀ ਲੁੱਟ ਹੋਈ ਹੈ?
ਇਹਨਾਂ ਦਾ ਤੀਹ ਹਜ਼ਾਰ ਰੁਪਏ ਦੇ ਕਰੀਬ ਉਹਦਾ ਨਾਂ ਕੀ ਪੈਸੇ ਲੈ ਗਏ ਨੇ ਰਾਤ।
ਹੂੰ ਹੂੰ ਪਤਾ ਲੱਗਾ ਕਿ ਕਿੰਨੇ ਬੰਦੇ ਸੀਗੇ ਤੇ ਕੀ ਕੁ- ਹਾਂਜੀ।
ਅ, ਤਿੰਨ ਜਣੇ ਸੀਗੇ। ਇੱਕ ਨੇ ਪਿਸਤੌਲ ਅ, ਪਹਿਲੋਂ ਪਿਸਟਲ ਅ, ਰੱਖਿਆ, ਦੂਜਾ ਤੀਜਾ ਮੁੜ ਕੇ ਦੋ ਜਣੇ ਅੰਦਰ ਆਏ, ਮੁੜ ਕੇ ਤੀਜਾ ਫਿਰ ਕਾਪਾ ਲੈਣ ਗਿਆ, ਕਾਪਾ ਲੈ ਕੇ ਇਹਨਾਂ ਨੂੰ ਫਿਰ ਧਮਕਾ ਕੇ, ਦੋ ਜਣੇ ਸੀ, ਦੋਵੇਂ ਜੀ ਸੀ, ਦੋਵੇਂ ਜੀਆਂ ਕੋਲੋਂ ਇਹਨਾਂ ਨੇ ਜੋ ਵੀ ਉਹਨਾਂ ਕੋਲੋਂ ਹੋਇਆ, ਉਹਨਾਂ ਨੇ ਕੋਈ ਕਮੀ ਨਹੀਂ ਆਪਦੇ ਵੱਲੋਂ ਛੱਡੀ।
ਹੂੰ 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 ਹੂੰ
ਉਹਨਾਂ ਨੇ ਜੋ ਵੀ ਸਾਰਾ ਫਰੋਲਾ ਫਰੋਲੀ ਕਰਕੇ ਸਾਰੇ ਪੈਸੇ ਕੱਢ ਕੇ ਲੈ ਗਏ ਨੇ।
ਹੂੰ।
ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਇਹਨਾਂ ਨੂੰ ਵੀ ਹਾਂ ਵੀ ਇਹਨਾਂ ਨੂੰ ਨੱਥ ਪਾਈਏ, ਨਹੀਂ ਤਾਂ ਦਿਨੋਂ ਦਿਨ ਮਾਹੌਲ ਖਰਾਬ ਹੁੰਦਾ ਤੁਰਿਆ ਜਾਏਗਾ। ਕੋਈ ਦੁਕਾਨਦਾਰਾਂ ਦਾ ਹਾਲ ਨਹੀਂ ਰਹੇਗਾ, ਕੋਈ ਲੋਕਾਂ ਦਾ, ਗਰੀਬਾਂ ਬੰਦਿਆਂ ਦਾ ਕੋਈ ਦਿਨੋਂ ਦਿਨ ਬੁਰਾ ਹਾਲ ਹੁੰਦਾ ਜਾਏਗਾ। ਵੀ ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ ਕਰ- ਕਰਦੇ ਹਾਂ, ਮੈਂ ਮਾਰਕੀਟ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਕਰਦਾ ਵੀ ਹਾਂ ਵੀ ਥੋੜ੍ਹਾ ਜਿਹਾ ਜਿਵੇਂ ਇਹ ਕੰਮ ਨੂੰ ਥੋੜ੍ਹੀ ਜਿਹੀ ਨਕੇਲ ਪਾਓ, ਨਹੀਂ ਤਾਂ ਇਹ ਦਿਨੋਂ ਦਿਨ ਮਾਹੌਲ ਖਰਾਬ ਹੋ ਜਾਣਗੇ, ਲੋਕਾਂ ਦਾ ਨਿਕਲਣਾ ਬਾਹਰ ਬੰਦ ਹੋ ਜਾਏਗਾ।
ਸਹੀ ਗੱਲ ਹੈ, ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਵੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਇੱਥੋਂ ਤਾਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਲੋਕ ਕਿਤੇ ਵੀ ਸੁਰੱਖਿਅਤ ਨਹੀਂ, ਕਿਸੇ ਵੇਲੇ ਵੀ ਲੁਟੇਰੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾ ਸਕਦੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।